ਵੇਖੋ, ਮੈਂ ਪਹਿਲਾਂ ਤਾਂ ਸਮੁੱਚੇ ਸਾਡੇ sardulgarh ਦੇ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੱਦੇ 'ਤੇ ਅੱਜ ਇੱਥੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਇਹ ਤੁਹਾਨੂੰ ਦੱਸ ਦਈਏ ਕਿ ਚੌਦਾਂ ਤਰੀਕ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਸੀਂ ਸਾਰੇ ਜਾਣੇ ਜਨਮ ਦਿਵਸ ਮਨਾ ਕੇ ਹਟੇ ਹਾਂ ਅਤੇ ਆਪਣੀ ਸਰਕਾਰ ਪਹਿਲੀ ਸੀ ਕਿ ਜਿਹਨੇ ਆਉਂਦੇ ਹੀ ਫੈਸਲਾ ਕੀਤਾ ਸੀ ਕਿ ਜਿਹੜੇ ਸਰਕਾਰੀ ਦਫ਼ਤਰ ਆ ਉਹਨਾਂ ਦੇ ਵਿੱਚ ਨਾ ਮੁੱਖ ਮੰਤਰੀ ਦੀ ਨਾ ਕਿਸੇ ਹੋਰ ਦੀ ਫੋਟੋ ਲੱਗੂਗੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ, ਜਿਨ੍ਹਾਂ ਨੇ ਸ਼ਹੀਦ ਭਗਤ ਸਿੰਘ ਜੀ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਵਾਰਿਆ ਅਤੇ ਸਾਡਾ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਦੱਬਿਆ ਕੁਚਲੇ ਲੋਕਾਂ ਦੀ ਆਵਾਜ਼ ਬਣਾ ਕੇ ਸੰਵਿਧਾਨ 'ਚ ਲਿਖੀ ਤਾਂ ਕਿ ਉਹਨਾਂ ਦੀ ਹੱਕਾਂ ਦੀ ਗੱਲ ਹੋ ਸਕੇ। ਤਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਸਾਡੇ ਭਗਵੰਤ ਮਾਨ ਜੀ ਦਾ, ਸਾਡੇ ਸਾਰੀ ਕੈਬਨਿਟ ਦਾ ਕਿ ਪੰਜਾਬ ਸਰਕਾਰ ਨੇ ਜੋ ਫੈਸਲਾ ਲਿਆ ਗਾ, ਜਿਹੜੀ ਏ ਜੀ ਦਫ਼ਤਰ, ਐਡਵੋਕੇਟ ਜਨਰਲ ਦਾ ਦਫ਼ਤਰ ਆ ਹਾਈ ਕੋਰਟ ਦੇ ਵਿੱਚ, ਚਾਹੇ ਉੱਥੇ ਨੇ ਅਤੇ ਚਾਹੇ ਹੋਰ ਡਿਪਾਰਟਮੈਂਟਾਂ ਦੇ ਵਿੱਚ ਜਿਹੜੇ ਲੀਗਲ ਸਹਾਇਕ ਰੱਖੇ ਜਾਂਦੇ ਨੇ, ਅੱਗੇ ਉਹਦੇ ਵਿੱਚ ਰਿਜ਼ਰਵੇਸ਼ਨ ਨਹੀਂ ਸੀਗੀ ਅਤੇ ਜਿਹਦੇ ਕਰਕੇ ਸਾਡੇ ਜਿਹੜੇ ਸ਼ਡਿਊਲ ਕਾਸਟ ਭਰਾ ਵਕੀਲ ਸੀਗੇ ਉਹਨਾਂ ਨਾਲ ਕਿਤੇ ਨਾ ਕਿਤੇ ਵਿਤਕਰਾ ਹੁੰਦਾ ਸੀਗਾ ਅਤੇ ਪੂਰੀ ਰਿਜ਼ਰਵੇਸ਼ਨ ਨਹੀਂ ਹੁੰਦੀ ਸੀ। ਤਾਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਹੁਣ ਏ ਜੀ ਆਫਿਸ ਦੇ ਵਿੱਚ ਵੀ ਰਿਜ਼ਰਵੇਸ਼ਨ ਹੋਊਗੀ ਅਤੇ ਜਿਹੜੇ ਹੋਰ ਵੀ ਜਿੱਥੇ ਲੀਗਲ ਸਹਾਇਕ ਨੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਉੱਥੇ ਉਸ ਜੋ ਰਿਜ਼ਰਵੇਸ਼ਨ ਜਿੰਨੀ ਹੈਗੀ ਆ ਉਸ ਮੁਤਾਬਕ ਨਿਯੁਕਤੀਆਂ ਕੀਤੀਆਂ ਜਾਣਗੀਆਂ। ਅਤੇ ਨਾਲ ਹੀ ਮੈਂ ਇਹ ਵੀ ਧੰਨਵਾਦ ਕਰਦਾ ਗਾ ਕਿ ਇਹਨਾਂ ਨਿਯੁਕਤੀਆਂ ਦੇ ਵਿੱਚ ਸ਼ਰਤ ਹੁੰਦੀ ਸੀ ਕਿ ਜੇ ਜਿਵੇਂ ਐਡੀਸ਼ਨਲ ਐਡਵੋਕੇਟ ਜਨਰਲ ਅਪੁਆਇੰਟ ਕਰਨਾ ਸਰਕਾਰ ਨੇ ਤਾਂ ਉਹਦੀ ਪੰਦਰਾਂ ਲੱਖ ਇਨਕਮ ਹੋਣੀ ਜ਼ਰੂਰੀ ਆ, ਯਾਨੀ ਕਿ ਉਹ ਰਿਟਰਨ ਪੰਦਰਾਂ ਲੱਖ ਭਰੇ ਤਾਂ ਐਡੀਸ਼ਨਲ ਐਡਵੋਕੇਟ ਜਨਰਲ ਲੱਗ ਸਕਦਾ ਸੀ। ਇਸੇ ਤਰ੍ਹਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲੱਗਣਾ ਉਹਦੀ ਦਸ ਲੱਖ ਦੀ ਸੀਗੀ, ਡਿਪਟੀ ਐਡਵੋਕੇਟ ਦੀ ਸੱਤ ਲੱਖ ਦੀ ਸੀਗੀ, ਸਹਾਇਕ ਐਡਵੋਕੇਟ ਦੀ ਸਾਢੇ ਤਿੰਨ ਲੱਖ ਦੀ ਸੀਗੀ। ਤਾਂ ਜਿੱਥੇ ਅਸੀਂ ਇਹ ਅਮੈਂਡਮੈਂਟ ਕੀਤੀ ਹੈ ਕਿ ਰਿਜ਼ਰਵੇਸ਼ਨ ਦਿੱਤੀ ਹੈਗੀ ਸਾਰੇ ਸਰਕਾਰੀ ਜਿਹੜੇ ਦਫ਼ਤਰਾਂ ਦੇ ਵਿੱਚ ਲੀਗਲ ਐਡਵਾਈਜ਼ਰ ਰੱਖਣ 'ਤੇ ਜਾਂ ਏ ਜੀ ਆਫਿਸ ਦੇ ਵਿੱਚ, ਉੱਥੇ ਜਿਹੜੀਆਂ ਇਹ ਸ਼ਰਤਾਂ ਸੀ ਉਹ 'ਚ ਵੀ ਕਮੀ ਕਰੀ ਆ ਵੀ ਪੰਦਰਾਂ ਲੱਖ ਜਿੱਥੇ ਇਨਕਮ ਸੀ ਉੱਥੇ ਸਾਢੇ ਸੱਤ ਲੱਖ ਕਰੀ ਆ, ਜਿੱਥੇ ਦਸ ਲੱਖ ਇਨਕਮ ਸੀਗੀ ਉੱਥੇ ਪੰਜ ਲੱਖ, ਜਿੱਥੇ ਸੱਤ ਲੱਖ ਸੀ ਉੱਥੇ ਸਾਢੇ ਤਿੰਨ ਲੱਖ, ਅਤੇ ਜਿਹੜੀ ਸਾਢੇ ਤਿੰਨ ਲੱਖ ਦੀ ਸ਼ਰਤ ਸੀਗੀ ਸਹਾਇਕ ਐਡਵੋਕੇਟ ਜਨਰਲ 'ਤੇ ਉਹ ਬਿਲਕੁਲ ਹਟਾਤੀ। ਇਹਦੇ ਨਾਲ ਫਾਇਦਾ ਕੀ ਹੋਊਗਾ? ਜਿੱਥੇ ਸਾਡੇ ਹਰੇਕ ਆਫਿਸ ਦੇ ਵਿੱਚ ਸਾਡੇ ਐਸਸੀ ਵਰਗ ਨੂੰ ਨੁਮਾਇੰਦਗੀ ਮਿਲੂਗੀ, ਉੱਥੇ ਜਿਹੜੇ ਕੱਲ੍ਹ ਨੂੰ ਕਿਸੇ ਨੇ ਹਾਈ ਕੋਰਟ ਦਾ ਜੱਜ ਬਣਨਾ ਗਾ, ਅੱਗੇ ਤਰੱਕੀ ਕਰਨੀ ਆ, ਤਾਂ ਉਹਨਾਂ ਦੀ ਸੀਨੀਅਰਟੀ ਵੀ ਬਣੂਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਸਾਡੀ ਮਾਣਯੋਗ ਹਾਈ ਕੋਰਟ ਦੇ ਵਿੱਚ ਜੱਜ ਵੀ ਅਪੁਆਇੰਟ ਹੋਣਗੇ, ਅੱਗੇ ਜਿਹੜੀਆਂ ਤਰੱਕੀਆਂ ਉਹਨਾਂ ਦੀਆਂ ਹੋਣਗੀਆਂ। ਸੋ ਇਹ ਫੈਸਲਾ ਇੱਕ ਮੈਂ ਤਾਂ ਪੀਸੀ ਬੁਲਾਈ ਹੈ, ਇਤਿਹਾਸਕ ਆ ਕਿ ਕਿੰਨਾ ਸਮਾਂ ਹੋ ਗਿਆ ਸਾਡੀ ਦੇਸ਼ ਦੀ ਆਜ਼ਾਦੀ ਨੂੰ, ਪਰ ਇਸ ਬਾਰੇ ਕਿਸੇ ਨੇ ਸੋਚਿਆ ਨਹੀਂ ਗਿਆ। ਅਸੀਂ ਇਕੱਲੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹੀ ਨਹੀਂ ਲਾਈ ਦਫ਼ਤਰਾਂ 'ਚ। ਜਿਹੜੀ ਉਹਨਾਂ ਦੀ ਸੋਚ ਸੀਗੀ, ਉਹਨੂੰ ਦੇਖਦੇ ਹੋਏ ਇਹ ਲਾਗੂ ਕੀਤਾ। ਇਸ ਕਰਕੇ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਗਾ ਕਿ ਇੱਕ ਇਤਿਹਾਸਕ ਫੈਸਲਾ ਗਾ ਸਾਡੇ। ਮੈਂ ਇਹੀ ਵੀ ਅਪੀਲ ਕਰਦਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਆਪਦੇ ਏਜੀ ਆਫਿਸ ਦੇ ਵਿੱਚ ਜਾਂ ਜਿੱਥੇ ਵੀ ਲੀਗਲ ਐਡਵਾਈਜ਼ਰ ਰੱਖਣੇ ਨੇ, ਉੱਥੇ ਰਿਜ਼ਰਵੇਸ਼ਨ ਦਾ ਫੈਸਲਾ ਕੀਤਾ, ਸਾਨੂੰ ਵੇਖ ਕੇ ਦੂਜੀਆਂ ਸਰਕਾਰਾਂ ਵੀ ਸਟੇਟਾਂ ਦੀਆਂ ਇਹ ਫੈਸਲਾ ਕਰਨ ਤਾਂ ਕਿ ਸਾਰਿਆਂ ਨੂੰ ਬਰਾਬਰੀ ਦਾ ਮੌਕਾ ਮਿਲ ਸਕੇ। ਇਸ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਕਿ ਇਹ ਵੱਡਾ ਉੱਦਮ ਆ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਗਾ, ਜਿਹਦੇ ਵਾਸਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕੈਬਨਿਟ ਮੰਤਰੀ ਜਿੰਨੀ ਸਾਡੇ ਹੈਗੇ ਨੇ, ਸਾਰੀ ਕੈਬਨਿਟ ਨੂੰ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ ਕਿ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੀ ਤੁਸੀਂ, ਉਹ ਫੈਸਲਾ ਬਹੁਤ ਵਧੀਆ ਕੀਤਾ।
ਐਮਐਲਏ ਸਾਹਿਬ, ਇਸ ਤੋਂ ਪਹਿਲਾਂ ਹੋਰ ਦੇਸ਼ ਦੇ ਕਿਹੜੇ-ਕਿਹੜੇ ਸੂਬਿਆਂ ਦੇ ਵਿੱਚ ਇਹ ਫੈਸਲਾ ਲਾਗੂ ਹੋਇਆ?
ਦੇਖੋ ਜੀ, ਇਹ ਇਤਿਹਾਸਕ ਫੈਸਲਾ ਗਾ ਬੁੱਧਰਾਮ ਜੀ, ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਸਰਕਾਰ ਨੇ ਇਹਦੇ ਵਿੱਚ ਪਹਿਲ ਕੀਤੀ ਆ। ਕਈ ਸਟੇਟਾਂ ਦੇ ਵਿੱਚ ਇਹ ਪਹਿਲ ਵੀ ਕੀਤੀ ਗਈ ਸੀ, ਪਰ ਉੱਥੇ ਜਿਹੜੀਆਂ ਇਨਕਮ ਦੀਆਂ ਸ਼ਰਤਾਂ ਸੀਗੀਆਂ, ਉਹਦੀ ਬਦੌਲਤ ਉਹ ਪੋਸਟਾਂ ਭਰੀਆਂ ਨਹੀਂ ਜਾਂਦੀਆਂ ਸੀਗੀਆਂ। ਤਾਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ 'ਚ ਇਕੱਲੀ ਅਮੈਂਡਮੈਂਟ ਦੀ ਲੋੜ ਨਹੀਂ ਗੀ, ਜਿਹੜੀ ਰਿਟਰਨ ਦੀ ਇਨਕਮ ਦੀ ਰਿਟਰਨ ਭਰਦੇ ਆ, ਉਹ 'ਚ ਵੀ ਸੋਧ ਕਰਨ ਦੀ ਲੋੜ ਆ, ਤਾਂ ਇਸ ਕਰਕੇ ਵਿਸ਼ੇਸ਼ ਤੌਰ 'ਤੇ ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਇੱਕ ਕਮੇਟੀ ਬਣੀ ਸੀ। ਉਹਨਾਂ ਨੇ ਦੇਖਿਆ ਕਿ ਜੇ ਪੋਸਟਾਂ ਵੀ ਆਉਂਦੀਆਂ ਤਾਂ ਜਿਹੜੀ ਇਨਕਮ ਦੀ ਸ਼ਰਤ ਕਰਕੇ ਆ, ਉਹ ਖਾਲੀ ਰਹਿ ਜਾਂਦੀਆਂ ਨੇ। ਤਾਂ ਅਸੀਂ ਉਹ ਇਨਕਮ ਦੀ ਸ਼ਰਤ ਵੀ ਆ ਜਿਹੜੀ ਉਹ ਘਟਾਤੀ, ਤਾਂ ਕਿ ਕੋਈ ਪੋਸਟ ਖਾਲੀ ਨਾ ਰਹੇ ਤੇ ਸਾਰੇ ਯੋਗ ਉਮੀਦਵਾਰਾਂ ਤੇ ਉਹ ਪੋਸਟਾਂ ਭਰੀਆਂ ਜਾਣ। ਤੇ ਇਹਦਾ ਅੱਜ ਤੁਹਾਨੂੰ ਵੇਖਿਆ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਆ ਗਿਆ ਗਾ, ਤਾਂ ਕਿ ਜਿਹੜੇ ਯੋਗ ਉਮੀਦਵਾਰ ਆ ਉਹਨਾਂ ਦੀ ਨਿਯੁਕਤੀ ਹੋ ਸਕੇ।
ਤੁਹਾਡੇ ਇਸ ਫੈਸਲੇ ਨਾਲ ਕਿਤੇ ਨਾ ਕਿਤੇ ਜਨਰਲ ਕੈਟਾਗਰੀ ਤੇ ਵੀ ਕੋਈ ਅਸਰ ਪਊਗਾ ਜੀ?
ਦੇਖੋ ਜੀ, ਜਨਰਲ ਕੈਟਾਗਰੀ ਦੇ ਜਿਹੜੇ ਜਿੰਨੀ ਰਿਜ਼ਰਵੇਸ਼ਨ ਸੰਵਿਧਾਨ ਦੇ ਵਿੱਚ ਦਿੱਤੀ ਗਈ ਆ, ਤੁਸੀਂ ਵੇਖਿਆ ਗਿਆ ਸ਼ਡਿਊਲ ਕਾਸਟ ਕੈਟਾਗਰੀ ਨੂੰ ਉਹ ਹਰ ਇੱਕ ਥਾਂ ਤੇ ਲਾਗੂ ਆ, ਪਰ ਇਸ ਡਿਪਾਰਟਮੈਂਟ ਦੇ ਵਿੱਚ ਲਾਗੂ ਨਹੀਂ ਸੀਗੀ। ਤੇ ਸਾਡਾ ਫਰਜ਼ ਬਣਦਾ ਗਾ ਕਿ ਜਿਵੇਂ ਸੰਵਿਧਾਨ ਦੇ ਉਹ ਅਸੀਂ ਬਾਹਰ ਨਹੀਂ ਜਾ ਸਕਦੇ, ਪਰ ਜੋ ਸੰਵਿਧਾਨ ਮੁਤਾਬਕ ਰਿਜ਼ਰਵੇਸ਼ਨ ਦਿੱਤੀ ਗਈ ਆ, ਉਹਨੂੰ ਅਸੀਂ ਏਜੀ ਆਫਿਸ ਦੇ ਵਿੱਚ ਵੀ ਲਾਗੂ ਕੀਤਾ, ਜਿਹਦੇ ਬਾਰੇ ਕਦੇ ਸੋਚਿਆ ਨਹੀਂ ਗਿਆ ਸੀ।
ਇੱਕ ਜਿਹੜੀ ਇਹ ਲਾਗੂ ਹੋਏਗੀ ਇਨਕਮ, ਇਹ ਜਿਹੜੇ ਜਨਰਲ ਕੈਟਾਗਰੀ ਦੇ ਆ ਉਹਨਾਂ ਵਾਸਤੇ ਵੀ ਇਹੀ ਇਨਕਮ ਹੈ ਜਾਂ ਉਹਨਾਂ ਵਾਸਤੇ ਅਲੱਗ ਹੈ ਜੀ?
ਜਿਹੜੀ ਜਨਰਲ ਕੈਟਾਗਰੀ ਦੀ ਇਨਕਮ ਆ, ਉਹਨਾਂ ਤੇ ਉਹ ਸੇਮ ਲਾਗੂ ਰਹੂਗੀ। ਜਿਹੜੇ ਸਾਡੇ ਇਹ ਸਪੈਸ਼ਲ ਕੈਟਾਗਰੀ ਹੈਗੀ, ਇਹਨਾਂ ਨੂੰ ਜਿਹੜੀ ਇਨਕਮ ਟੈਕਸ ਦੇ ਵਿੱਚੋਂ ਛੋਟ ਦਿੱਤੀ ਗਈ ਹੈ।
ਤੇ ਜਿਹੜੇ ਡਿਸਟ੍ਰਿਕਟ ਕੋਰਟ ਆ ਜੀ, ਉਹਨਾਂ ਦੇ ਵਿੱਚ ਵੀ ਲਾਗੂ ਹੋਊ?
ਜਿੱਥੇ ਜਿੱਥੇ ਵੀ ਸਾਡੇ ਲੀਗਲ ਐਡਵਾਈਜ਼ਰ ਆ ਜਾਂ ਜਿਹੜੀਆਂ ਵੀ ਪੋਸਟਾਂ ਲਾਅ ਦੇ ਨਾਲ ਰਿਲੇਟਡ ਭਰੀਆਂ ਜਾਣਗੀਆਂ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਇਹ ਪੰਜਾਬ ਦੇ ਵਿੱਚ ਲਾਗੂ ਕੀਤੀ ਗਈ ਹੈ।
ਇੱਕ ਸਰਕਾਰ ਜਿਹੜਾ ਭੀਮ ਰਾਓ ਅੰਬੇਦਕਰ ਤੇ ਇਹ ਕਰ ਰਹੀ ਹੈ ਐਡਾ ਵੱਡਾ ਉਦਮ, ਤੇ ਉਹਨਾਂ ਨੇ ਹਮਲੇ ਹੋਏ ਆ ਬੁੱਤਾਂ ਤੇ ਹੋਰ ਹੈ, ਉਹਦੇ ਵਾਸਤੇ ਵੀ ਕੋਈ ਸਰਕਾਰ ਕਰ ਰਹੀ ਹੈ ਜਿਹੜਾ ਜਾਂ ਬਾਹਰ ਬੈਠੇ ਕੋਈ ਉਹਨਾਂ ਦੇ ਬਿਆਨ ਦੇ ਰਹੇ ਹੈਗਾ?
ਮੈਂ ਅਸੀਂ ਤਾਂ ਅਸੀਂ ਤੁਹਾਨੂੰ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਭਾਈਚਾਰਕ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਿਛਲੇ ਟਾਈਮ ਦੇ ਵਿੱਚ ਆਪੇ ਬਣੇ ਗੁਰਪਤਵੰਤ ਪੰਨੂ ਨੇ ਜੋ ਬਿਆਨ ਦਿੱਤਾ ਸੀਗਾ ਕਿ ਅਸੀਂ ਬੁੱਤਾਂ ਦੀ ਭੰਨ ਤੋੜ ਕਰਾਂਗੇ ਜਾਂ ਬੁੱਤਾਂ ਨੂੰ ਨੁਕਸਾਨ ਪਹੁੰਚਾਵਾਂਗੇ, ਮੈਨੂੰ ਲੱਗਦਾ ਕਿ ਜਾਂ ਤਾਂ ਪੰਨੂ ਨੂੰ ਸਿੱਖ ਧਰਮ ਬਾਰੇ ਗਿਆਨ ਨਹੀਂ ਗਾ, ਉਹ ਇੱਕ ਤਰ੍ਹਾਂ ਦਾ ਮਤਭੇਦ ਪੈਦਾ ਕਰਨਾ ਚਾਹੁੰਦਾ, ਦੰਗਾ ਫਸਾਦ ਕਰਨਾ ਚਾਹੁੰਦਾ। ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਭੀਮ ਰਾਓ ਅੰਬੇਦਕਰ ਜੀ ਆ, ਉਹ ਕਿਸੇ ਇੱਕ ਵਰਗ ਦੇ ਨਹੀਂ, ਉਹ ਸਮੁੱਚੇ ਦੇਸ਼ ਦੇ ਆਗੇ। ਉਹਨਾਂ ਨੇ ਦੱਬੇ ਕੁਚਲਿਆਂ ਦੀ ਆਵਾਜ਼ ਉਠਾ ਕੇ ਜੋ ਸਾਡਾ ਸੰਵਿਧਾਨ ਬਣਾਇਆ ਗਾ, ਉਹ 'ਤੇ ਚੱਲਦਾ ਹੋਇਆ ਦੇਸ਼ ਅੱਜ ਇੱਥੋਂ ਤੱਕ ਪਹੁੰਚਿਆ ਗਾ। ਅੱਜ ਤੂੰ ਬੁੱਤਾਂ ਦੀ ਭੰਨ ਤੋੜ ਦਾ ਨੁਕਸਾਨ ਪਹੁੰਚਾ ਕੇ ਭੀਮ ਰਾਓ ਅੰਬੇਦਕਰ ਦੀ ਸੋਚ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ। ਸੋ ਅਜਿਹੀਆਂ ਸ਼ਕਤੀਆਂ ਜਿਨ੍ਹਾਂ ਨੇ ਵੀ ਕੋਸ਼ਿਸ਼ ਕੀਤੀ, ਅਸੀਂ ਸਖਤੀ ਦੇ ਨਾਲ ਨਜਿੱਠਾਂਗੇ ਅਤੇ ਨਾ ਹੀ ਅਜਿਹੀਆਂ ਹਰਕਤਾਂ ਨਾਲ ਪੰਜਾਬ ਦਾ ਭਾਈਚਾਰਾ ਉਹ ਤੋੜ ਸਕਦਾ ਗਾ। ਇਹ ਅਜਿਹੀਆਂ ਹਰਕਤਾਂ ਉਹ ਲੋਕ ਕਰ ਰਹੇ ਨੇ ਜਿਹੜੇ ਪੰਜਾਬ 'ਚ ਸ਼ਾਂਤੀ ਨਹੀਂ ਚਾਹੁੰਦੇ, ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ ਅਤੇ ਆਪਸ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜ ਕੇ ਆਪਸ 'ਚ ਲੋਕਾਂ ਨੂੰ ਲੜਾਉਣਾ ਚਾਹੁੰਦੇ।
ਐਮ ਐਲ ਏ ਸਾਹਿਬ, ਇਸ ਤੋਂ ਹਟ ਕੇ ਇੱਕ ਗੱਲ ਕਰੀਏ ਤਾਂ ਜੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੰਜਾਬ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲਾ ਨਹੀਂ ਮਿਲ ਰਿਹਾ ਨੌਵੀਂ ਤੇ ਗਿਆਰ੍ਹਵੀਂ ਕਲਾਸ ਦੇ ਵਿੱਚ, ਜਿਹਦਾ ਕਿ ਕਾਫੀ ਮਤਲਬ ਬੱਚੇ ਪਰੇਸ਼ਾਨ। ਉਹਦੇ ਵਾਸਤੇ ਸਰਕਾਰ ਕੀ ਕਰ ਰਹੀ ਹੈ?
ਦੇਖੋ ਜੀ, ਜਿਹੜੇ ਆਮ ਸਕੂਲਾਂ ਉਹਨਾਂ ਦੇ ਵਿੱਚ ਤਾਂ ਦਾਖਲੇ ਵਾਸਤੇ ਅਸੀਂ ਦਾਖਲਾ ਮੁਹਿੰਮ ਵੀ ਚਲਾਈ ਵੀ ਆ, ਪਰ ਕੁਝ ਸਕੂਲ ਆਫ ਐਮੀਨੈਂਸ ਖੋਲ੍ਹੇ ਹੋਏ ਨੇ ਜਿਹਦਾ ਇੱਕ ਸਟੈਂਡਰਡ ਆਗਾ ਕਿ ਇੰਨੇ ਬੱਚੇ ਬੈਠ ਸਕਦੇ ਨੇ, ਆਹ ਉਹਦੀ ਕੁਆਲਿਟੀ ਹੋਵੇ, ਇੰਨੇ ਬੱਚਿਆਂ ਨੂੰ ਅਸੀਂ ਐਡਮਿਸ਼ਨ ਕਰਕੇ ਅੱਗੇ ਲੈ ਕੇ ਜਾਣਾ ਅਤੇ ਉਹਦੇ ਸਕੂਲ ਦੇ ਵਿੱਚ ਜਿੰਨੇ ਉਹਦੇ ਕਲਾਸਰੂਮ ਦੇ ਮੁਤਾਬਕ ਸੁਵਿਧਾ ਉਨੀ ਐਡਮਿਸ਼ਨ ਹੁੰਦੀ ਆ। ਜੇ ਕਿਤੇ ਜਿਵੇਂ ਆਪਣੇ ਮੈਂ ਤੁਹਾਨੂੰ ਦੱਸ ਦਿੰਦਾ, sardulgarh ਆਪਣੇ ਸੱਤ ਕਮਰੇ ਆ ਜਿਹੜੇ ਉਹ ਕੰਡਮ ਕਰਾਰ ਦਿੱਤੇ ਆ, ਹੁਣ ਢਾਹ ਕੇ ਦੁਬਾਰੇ ਬਣਨੇ ਨੇ। ਤਾਂ ਜਦੋਂ ਸਕੂਲਾਂ ਦੇ ਉਹ ਕਲਾਸਰੂਮ ਬਣ ਜਾਣਗੇ ਤਾਂ ਜਿੰਨੇ ਕਲਾਸਰੂਮ ਦੇ ਵਿੱਚ ਬੱਚੇ ਬੈਠਣ ਦੀ ਵਿਵਸਥਾ ਹੋਊਗੀ, ਉਨੇ ਬੱਚਿਆਂ ਦੀ ਐਡਮਿਸ਼ਨ ਕੀਤੀ ਜਾਊਗੀ। ਜੇ ਕਿਤੇ ਕਮੀ ਪੇਸ਼ੀ ਰਹਿੰਦੀ ਹੈਗੀ, ਜੇ ਤੁਸੀਂ ਮੇਰੇ ਧਿਆਨ 'ਚ ਲਿਆਓਗੇ, ਮੈਂ ਡੀ ਓ ਸਾਹਿਬ ਨਾਲ ਜਾਂ ਪ੍ਰਿੰਸੀਪਲ ਮੈਡਮ ਦੇ ਨਾਲ ਬੈਠ ਕੇ ਇਹ ਤੁਹਾਨੂੰ ਕਹਿ ਸਕਦੇ ਹਾਂ ਕਿ ਜਿੰਨੀ ਕੁ ਉੱਥੇ ਕਪੈਸਿਟੀ ਆ ਅਤੇ ਸਰਕਾਰੀ ਰੂਲ ਦੇ ਮੁਤਾਬਕ ਜਿੰਨੀ ਉਹਨਾਂ ਨੂੰ ਐਡਮਿਸ਼ਨ ਕਰਨ ਦੀ ਆਗਿਆ, ਉਨੀ ਐਡਮਿਸ਼ਨ ਅਸੀਂ ਜ਼ਰੂਰ ਕਰਾਂਗੇ।
Sir sir school of eminence ਤੋਂ ਬਿਨਾਂ ਵੀ sardulgarh ਦੇ ਵਿੱਚ ਨਾਨ ਐਮੀਨੈਂਸ ਦੇ ਵਿੱਚ ਵੀ ਬੱਚਿਆਂ ਨੂੰ ਦਾਖਲਾ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਲਾਗਲੇ ਪਿੰਡਾਂ ਦੇ ਵਿੱਚ ਭੇਜਿਆ ਜਾ ਰਿਹਾ।
ਨਹੀਂ, ਜੇ ਕੋਈ ਅਜਿਹੀ ਆਉਂਦੀ ਆ ਤਾਂ ਤੁਸੀਂ ਮੈਨੂੰ ਕਹੋ। ਕੋਈ ਵੀ ਸਰਕਾਰੀ ਅਧਿਆਪਕ ਆ ਜਿਹੜਾ ਉਹ ਸਕੂਲ ਦੇ ਵਿੱਚੋਂ ਦਾਖਲੇ ਤੋਂ ਇਨਕਾਰ ਨਹੀਂ ਕਰ ਸਕਦਾ। ਜੇ ਕੋਈ ਅਜਿਹੀ ਹੈਗੀ ਆ ਤਾਂ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਇਕੱਲੇ ਸਕੂਲ ਆਫ ਐਮੀਨੈਂਸ ਦੇ ਜਿਹੜੇ ਸਟੈਂਡਰਡ ਆ, ਉਹਦੀਆਂ ਗਾਈਡਲਾਈਨਜ਼ ਵੱਖਰੀਆਂ ਨੇ। ਬਾਕੀ ਸਕੂਲਾਂ ਦੇ ਵਿੱਚ ਕੋਈ ਅਧਿਆਪਕ ਜੇ ਕੋਈ ਬੱਚਾ ਦਾਖਲ ਹੋਣਾ ਚਾਹੁੰਦਾ, ਉਹਨਾਂ ਨੂੰ ਇਨਕਾਰ ਨਹੀਂ ਕਰ ਸਕਦਾ।
ਨਹੀਂ, ਇਹ ਬਿਲਕੁਲ ਜੀ, ਕੱਲ੍ਹ ਵੀ ਸਾਡੇ ਚੈਨਲ 'ਤੇ ਵੀ ਇੱਕ ਵੀਡੀਓ ਚੱਲ ਰਹੀ ਹੈ, ਪ੍ਰਿੰਸੀਪਲ ਮੈਡਮ ਨੇ ਖੁਦ ਕਿਹਾ ਵੀ ਜਿਹੜੇ ਸਕੂਲ ਆਫ ਐਮੀਨੈਂਸ ਹੈ ਜਾਂ ਨਾਨ ਸਕੂਲ ਆਫ ਐਮੀਨੈਂਸ ਹੈ, ਉਹ sardulgarh ਦੇ ਵਿੱਚ ਕਿਤੇ ਕੋਈ ਐਡਮਿਸ਼ਨ ਨਹੀਂ ਅਸੀਂ ਦੇ ਸਕਦੇ। ਸਾਨੂੰ ਇੱਕ ਸਿੱਖਿਆ ਵਿਭਾਗ ਵੱਲੋਂ ਲੈਟਰ ਆਇਆ, ਤੁਸੀਂ ਕਾਹਨੇਵਾਲਾ ਜਾਂ ਜੋ ਜਟਾਣਾ ਜਿੱਥੇ ਹੋਰ ਸਕੂਲ ਆ ਉੱਥੇ ਦਾਖਲਾ ਲੈ ਲਓ।
ਬੁੱਧਰਾਮ ਜੀ, ਮੈਂ ਦੁਬਾਰੇ ਕਹਿ ਰਿਹਾ ਕਿ ਸਕੂਲ ਆਫ ਐਮੀਨੈਂਸ ਦੀਆਂ ਗਾਈਡਲਾਈਨਜ਼ ਹੈਗੀਆਂ, ਦੂਸਰੇ ਸਕੂਲ ਦੀਆਂ ਹੈ ਨਹੀਂ। ਜੇ ਕੋਈ ਆਉਂਦਾ ਧਿਆਨ 'ਚ ਤਾਂ ਮੈਨੂੰ ਜ਼ਰੂਰ ਦੱਸੋ, ਉਹ ਅਸੀਂ ਜਿਹੜੀ ਵੀ ਕੋਈ ਅੜਚਣਾ ਦੂਰ ਕਰਾਂਗੇ।
ਠੀਕ।